ਉਹਨੂੰ ਕੀ ਦਿੱਤਾ ਸੀ ਮਗਰੋਂ ਜੋ ਭੀੜ ਜਿਹੀ ਦੇ ਵਿੱਚ ਬੰਦਾ ਲੈ ਗਿਆ ਵਾ?
ਉਹਨੂੰ ਇੱਕ 5 ਕਿਲੋ ਖੰਡ ਦਿੱਤੀ ਆ ਵੀ ਨੂੰ ਮੈਂ।
ਹਾਂ।
ਤੇ ਇੱਕ ਨੂੰ 2 ਲੀਟਰ ਸਰੋਂ ਦੇ ਦੇ ਦਿੱਤੇ।
5 ਕਿਲੋ ਖੰਡ ਤੇ 2 ਲੀਟਰ ਤੇਲ।
ਤੇ 2
2 ਲੀਟਰ ਤੇਲ। ਓਕੇ। ਹੋਰ ਤਾਂ ਨਹੀਂ ਸੀ ਕੁਛ? ਬਾਹਲੀ ਗੱਲ ਆ, ਕੈਮਰਾ ਚੈੱਕ ਕਰ ਲਾ ਕੇ ਨਾ ਮੈਂ ਕਹਿੰਦਾ। ਹੋਰ ਤਾਂ ਨਹੀਂ ਕੋਈ ਲੱਗਿਆ ਕੁਛ?
ਨੀਲਾ ਇੱਕ 2 ਲੀਟਰ ਠੰਡਾ ਲੈ ਕੇ ਗਿਆ।
2 ਲੀਟਰ ਵਾਲਾ? ਠੀਕ ਆ। ਬੇਟਾ, ਇਹਨਾਂ ਨਾਲ ਦੀ ਨਾਲ ਦੱਸ ਦਿਆ ਕਰ, ਪਤਾ ਕਿਉਂ? ਬਾਅਦ ਚ ਚੇਤਾ ਭੁੱਲ ਜਾਂਦਾ ਵਾ। ਹੁਣ ਜੇ ਤੇਰੇ ਦਿਮਾਗ ਚੋਂ ਨਿਕਲ ਜਾਂਦੀ, ਨਾਲ ਦੀ ਨਾਲ ਹੀ ਲਿਖਾ ਦਿਆ ਕਰ।
ਬਾਈ ਮੇਰਾ ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਠੀਕ ਆ ਬਾਈ।
ਹਾਂਜੀ।
ਤੂੰ ਦੱਸ।
ਠੀਕ ਆ।
ਲੈ ਬਾਈ ਮੇਰਾ, 180 ਰੁਪਈਏ ਤਾਂ ਆਪਣੇ ਪਿਛਲੇ ਆ।
180 ਸੀਗੇ?
ਹਾਂ ਬਾਈ। ਠੀਕ ਆ, ਇੱਥੇ ਵੇਖ ਲੈ, ਕਰ ਲਾ ਚੈੱਕ।
ਹਾਂ ਹਾਂ, ਕੋਈ ਨਹੀਂ, ਮੈਂ ਜਮ੍ਹਾਂ ਕਰ ਲੈਣਾ, ਬਾਕੀ ਕਰ ਲਾਂਗੇ।
ਤੇ ਬਾਈ ਮੇਰਾ 200 ਦਾ ਸੌਦਾ ਮੈਨੂੰ ਹੋਰ ਪਾ ਦੇ ਯਾਰ।
ਹੋਰ ਛੋਟੇ ਵੀਰ, ਕੀ ਹਾਲ
ਕੀ ਹਾਲ ਆ ਬਾਈ?
ਠੀਕ।
ਮੈਂ ਯਾਰ ਤੈਨੂੰ ਫੋਨ ਕਰੀ ਜਾਂਦਾ ਸੀਗਾ।
ਵੀਰੇ, ਫੋਨ ਲਾਕਰ 'ਚ ਪਿਆ ਸੀ, ਬਾਈ ਆ ਗਿਆ, ਮੈਂ ਗੱਲ ਕਰ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਹੈਲੋ, ਹਾਂਜੀ, ਹਾਂ ਹਾਂ।
ਤੇ ਬਾਈ, ਗੇਰੀ ਕਿਲੋ ਖੰਡ ਪਾ ਦੇ।
200 ਦਾ ਸੌਦਾ ਖੰਡ ਪਾ ਦੇ ਬਾਈ। ਤੇ ਇੱਕ ਦਹੀਂ ਦੇ ਦੇ।
ਹਾਂ ਵੀਰੇ।
ਦਹੀਂ ਦੇ ਦੇ ਤੇ ਤੇਲ ਦੀ ਬੋਤਲ ਦੇ ਦੇ।
ਆਪਣਾ ਨਾ ਸਵੇਰੇ ਨਗਰ ਕੀਰਤਨ ਆ।
ਹਾਂ।
ਠੀਕ ਆ, ਤੇ ਆਪਣੀ ਲੱਗੀ ਚਾਹ ਦੀ ਸੇਵਾ।
ਓਕੇ।
ਇੱਕ ਤਾਂ ਰਸਾਂ ਦਾ ਪੈਕਟ ਤੇ ਇੱਕ ਖੰਡ ਦੀ ਬੋਰੀ।
ਇੱਕ ਰਸ ਤੇ ਇਹ ਗੁਰੂ ਘਰ ਪਹੁੰਚਣਾ ਰਸ ਤੇ ਖੰਡ ਦੀ ਬੋਰੀ।
ਹਾਂ, ਇਹ ਗੁਰੂ ਘਰ ਵੀਰੇ ਤੁਸੀਂ ਪਹੁੰਚਦੇ ਕਰ ਖੰਡ ਦੀ ਬੋਰੀ, ਹਾਂ।
ਓਕੇ।
ਤੇ ਗੁਰੂ ਘਰ ਪਹੁੰਚਦੇ ਕਰ ਦੇਣੀ।
ਠੀਕ ਆ।
ਠੀਕ ਆ।
ਤੇ ਬਾਈ ਜੀ, ਆਪਣੇ ਨਾ ਪਿਛਲੇ ਪੈਸੇ ਵੀ ਰਹਿੰਦੇ ਥੋੜ੍ਹੇ ਜਿਹੇ।
ਹੈਲੋ, 2 ਮਿੰਟ ਵੀਰੇ, ਮੈਂ ਤੈਨੂੰ ਬਾਅਦ ਚ ਕਾਲ ਕਰਦਾ।
ਬਾਈ, ਆਪਣੇ ਪਿਛਲੇ ਪੈਸੇ ਵੀ ਰਹਿੰਦੇ ਆ।
ਕਿਹੜੇ ਵੀਰੇ?
ਉਹ ਬਈ ਜਦੋਂ ਪਿਛਲੀ ਵਾਰੀ ਗਰਮੀਆਂ ਦੇ ਵਿੱਚ ਨਾ 2 ਲੀਟਰ ਵਾਲੀਆਂ ਪੇਟੀਆਂ ਗਈਆਂ ਸੀ ਦੋ ਠੰਡਿਆਂ ਦੀਆਂ।
ਅੱਛਾ ਅੱਛਾ।
ਤੇ ਉਹ ਪੈਸੇ ਰਹਿੰਦੇ ਸੀਗੇ, ਮੈਂ ਤੁਹਾਨੂੰ ਦੋ ਤਿੰਨ ਵਾਰੀ ਮੈਸੇਜ ਵੀ ਕੀਤਾ ਸੀਗਾ ਤੇ ਮੈਂ ਕਿਹਾ ਲੋੜ ਸੀਗੀ, ਦੇ ਦਿੰਦੇ।
ਉਹ ਯਾਰ ਆਏ ਨਹੀਂ ਹਜੇ?
ਨਹੀਂ ਪਾਏ।
ਚੱਲ, ਉਹ ਕੋਈ ਗੱਲ ਨਹੀਂ ਛੋਟੇ ਵੀਰ, ਆਪਾਂ ਇਕੱਠੇ ਹੀ ਕਰ ਲਾਂਗੇ ਇਹ।
ਠੀਕ ਹੈ, ਭੇਜ ਦਿਓ ਬਸ, ਹਨਾ।
ਇਹ ਵੀ ਇਕੱਠੇ ਕਰ ਪਰ ਇਹ ਆ ਵੀ ਰੇਟ ਜਾਇਜ਼ ਜਾਇਜ਼ ਲਾਉਣਾ ਵਾ।
ਰੇਟ ਟੈਨਸ਼ਨ ਨਾ ਲਓ, ਗੁਰੂ ਘਰ ਦਾ। ਨਹੀਂ ਨਹੀਂ, ਟੈਨਸ਼ਨ ਨਾ ਲਓ।
ਗੁਰੂ ਘਰ ਦਾ ਕੰਮ ਆ, ਆਪਾਂ ਤੁਹਾਨੂੰ ਪਤਾ ਸੇਵਾ ਚਲੋ ਠੀਕ ਆ, ਕਰ ਦਿਓ ਪਹੁੰਚਦੇ।
ਹਾਂ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਹੋ ਗਿਆ?
ਹੋਣਾ ਕੀ ਆ ਬਾਈ ਯਾਰ, ਇਹਦੇ ਤਿੰਨ ਦਿਹਾੜੀਆਂ ਲਾਈਆਂ ਸੀਗੀਆਂ ਮੈਂ।
ਅੱਛਾ।
ਤੇ ਦੋ ਦਿਹਾੜੀਆਂ ਦੇ ਦੇ ਤੇ ਮੈਨੂੰ ਪੈਸੇ ਗਰੀਬ ਨੂੰ, ਤੇ ਇੱਕ ਦਿਹਾੜੀ ਦੇ ਹਜੇ ਤੱਕ 15 ਦਿਨ ਹੋ ਗਏ।
ਦਿਹਾੜੀ ਦੇ ਪੈਸੇ ਵੀ ਰੱਖ ਗਿਆ?
ਹਾਂ, ਹੋਰ ਯਾਰ।
ਯਾਰ ਪੁੱਛ ਨਾ ਬਈ ਯਾਰ, ਬੜਾ ਬੁਰਾ ਹਾਲ।
ਯਾਰ ਬਾਈ, ਦੰਦੇ ਨਹੀਂ ਕਰਦੇ ਨਹੀਂ ਪੈਸੇ, ਦੱਸ ਦੇ ਦਿਹਾੜੀਆ ਕੀ ਕਰੂਗਾ ਬੰਦਾ?
ਬਾਈ, ਮੇਰੀ ਗੱਲ ਸੁਣ।
ਬੰਦੇ ਆ।
ਦੇਖ, ਅਸੀਂ ਗੁਰੂ ਘਰ ਨੂੰ ਨਹੀਂ ਮੰਨਦੇ?
ਹਾਂ, ਮੰਨਦੇ।
ਅਸੀਂ ਵੀ ਗੁਰੂ ਘਰ ਨੂੰ ਮੰਨਦੇ ਹਾਂ, ਸਵੇਰੇ ਸ਼ਾਮ ਮੱਥਾ ਟੇਕੀਦਾ, ਧੂਪ ਬੱਤੀ ਕਰੀਦੀ ਆ।
ਹਾਂ।
ਪਰ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਬਈ ਨਹੀਂ ਗੀਆਂ।
ਨਹੀਂ ਆ ਬਾਈ।
ਪਰ ਗੱਲ ਇਹ ਆ ਵੀ ਇਹ ਲੋਕ ਉੱਥੇ ਗੁਰੂ ਘਰਾਂ ਦੇ ਵਿੱਚ ਸਿਰਫ ਵਿਖਾਵਾ ਕਰਦੇ ਆ।
ਜੋੜੇ।
ਮੈਂ ਫੇਰ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਨਹੀਂ।
ਪਰ ਬਹੁਤੇ ਲੋਕ ਕੀ ਕਰਦੇ, ਉਹ ਉਧਾਰ ਲਿਜਾ ਕੇ ਦੁਕਾਨਾਂ ਤੋਂ ਸਮਾਨ, ਉੱਥੇ ਲੰਗਰ ਲਾ ਦੇਣਾ, ਉੱਥੇ ਆਵਾਜ਼ ਦਵਾ ਦੇਣੀ, ਫਲਾਨੇ ਵੱਲੋਂ ਇੰਨੇ ਪੈਸੇ, ਫਲਾਨੇ ਵੱਲੋਂ। ਤੇ ਦੁਕਾਨਦਾਰ, ਅੱਛਾ, ਉੱਥੇ ਤਾਂ ਤੁਸੀਂ ਲੰਗਰ ਲਾ ਕੇ ਗਰੀਬਾਂ ਨੂੰ ਤੁਸੀਂ ਖਵਾ ਦੋਗੇ, ਪਤਾ ਨਹੀਂ ਗਰੀਬਾਂ ਨੂੰ ਮਿਲਣਾ ਵੀ ਆ ਕਿ ਨਹੀਂ।
ਹਾਂ।
ਤੇ ਕੀ ਗੱਲ, ਸਾਡੇ ਨਹੀਂ ਜਵਾਕ?
ਹਾਂ, ਜਾਂ ਤੂੰ ਵੀ ਬਾਈ।
ਬਾਈ, ਇਹਨੂੰ ਮੈਂ ਬਾਈ 1 ਸਾਲ ਹੋ ਗਿਆ ਮੈਸੇਜ ਕਰਦੇ ਨੂੰ, 1 ਸਾਲ।
ਹਾਂ।
ਮੈਂ ਤੂੰ ਖੜ੍ਹਾ ਸੀ, ਨਹੀਂ ਮੈਂ ਲੜ ਪੈਣਾ ਸੀ ਉਹਦੇ ਨਾਲ।
ਨਹੀਂ,
ਕਿਉਂਕਿ ਦੁਕਾਨਦਾਰ ਬੰਦਾ ਬਹੁਤ ਕੁਝ ਸੋਚਦਾ ਵਾ ਵੀ ਬੰਦੇ ਦੀ ਬੇਇੱਜ਼ਤੀ ਨਾ ਹੋਵੇ। ਪਰ ਯਾਰ ਇਹਨਾਂ ਨੇ ਸ਼ਰਮ ਲਾਹਤੀ ਬਾਈ ਇਹ ਲੋਕਾਂ ਨੇ।
ਨਹੀਂ ਨਹੀਂ, ਗਲਤ ਆ। ਕਿੰਨੇ ਹੋ ਗਏ ਪੁੱਤ ਆਪਣੇ?
ਚੱਲ ਯਾਰ, ਕੋਈ ਗੱਲ ਨਹੀਂ ਬਾਈ, ਮਹਾਰਾਜ ਤਾਂ ਵੇਂਹਦਾ ਹੀ ਆ।
ਉਹ ਭਰਾਵਾ, ਉਸੇ ਗੱਲ ਤੇ ਤਾਂ ਖੜੇ ਵੀ ਮਹਾਰਾਜ ਤਾਂ ਕਿਤੇ ਤਾਂ ਇਨਸਾਫ ਦਊਗਾ ਸਾਡੇ ਨਾਲ।
ਪਰ ਆਪਣੇ ਹਾਂ, ਨਾ ਨਾ, ਉਧਾਰ ਦੇ ਕੇ ਤਾਂ ਲੜਨਾ ਲੋਕਾਂ ਨਾਲ।
ਨਾ ਪਏ ਲੋਕਾਂ ਨਾਲ ਲੜਨ ਜੋਗੇ।
ਹਾਂ। ਮੁੜ ਕੇ ਪੈਸੇ ਨਹੀਂ ਮਿਲਣੇ ਬਾਈ।
ਆ ਗੈਰੀ, ਦੱਸੀਂ ਕੀ ਕੀ ਹੈ ਯਾਰ।
ਸੌਦਾ ਦੱਸ ਬਾਈ, ਕਿੰਨੇ ਦਾ ਬਣ ਗਿਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
1 ਕਿਲੋ।
ਬਸ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਤੇਰੇ 200 ਰੁਪਿਆ ਹੋ ਗਿਆ। ਆ ਪਾ ਦੇ, ਵੱਡੇ ਲਿਫਾਫੇ ਪਾ ਦੇ।
ਆ ਲੈ ਬਾਈ।
ਹਾਂ, ਠੀਕ ਆ।
ਤੇ ਇੱਕ ਇਉਂ ਕਰ ਯਾਰ, ਚੱਲ ਚੰਗਾ ਯਾਰ।
ਠੀਕ ਆ ਬਾਈ, ਠੀਕ ਆ। ਗੈਰੀ, ਉਹਦੀ ਪਾ ਦੀਂ ਯਾਰ, ਰਸਾਂ ਦੀ ਪੇਟੀ ਕੱਢ ਦੀਂ, ਇੱਕ ਖੰਡ ਦਾ ਗੱਟਾ ਕੱਢ ਦੀਂ, ਬਸ ਮੈਂ ਕਢਾ ਦੇਣਾ ਨਾਲ, ਕੋਈ ਨਹੀਂ, ਕੱਲਾ ਨਾ ਜ਼ੋਰ ਲਾਈਂ।
ਬਾਈ ਯਾਰ, ਮੇਰੇ ਕੋਲੇ ਉਹੀ 200 ਰੁਪਈਆ ਸੀਗਾ। ਹਾਂ। ਉਹ ਮੈਂ ਸੌਦਾ ਲੈ ਲਿਆ।
ਕੋਈ ਗੱਲ ਨਹੀਂ ਬਾਈ।
ਠੀਕ ਆ। ਤੇ ਮੈਨੂੰ ਦੋ ਮੋਮਬੱਤੀਆਂ ਦੇ ਦੇ, ਜਵਾਕ ਆ, ਨਿਆਣਾ ਬਾਈ ਯਾਰ, ਤੇ ਰਾਤ ਨੂੰ ਲਾਈਟ ਲੂਟ ਮੁੜ ਜਾਂਦੀ ਆ, ਜਾਂ ਆਪ ਵੀ ਰੋਟੀ ਪਾਣੀ ਖਾਣਾ ਯਾਰ।
ਕੋਈ ਨਹੀਂ, ਕੋਈ ਨਹੀਂ। ਆਹ ਦੋ ਮੋਮਬੱਤੀਆਂ ਦੇ। ਲਾਈਟ ਤਾਂ ਜਾਂਦੀ ਆ ਬਾਈ। ਗੱਲ ਦੱਸਾਂ ਕੀ ਆ, ਦੋ ਮੋਮਬੱਤੀਆਂ, ਪੰਜਾਂ ਪੰਜਾਂ ਵਾਲੀਆਂ ਮੋਮਬੱਤੀਆਂ ਦੀ ਗੱਲ ਨਹੀਂ।
ਹਾਂ ਬਾਈ।
ਗੱਲ ਤਾਂ ਯਾਰ ਇਨਸਾਨੀਅਤ ਦੀ ਹੈ ਯਾਰ। ਨਹੀਂ ਤੇਰੇ ਪੈਸੇ ਤਾਂ ਯਾਰ ਇੱਕ ਹਫ਼ਤਾ ਹੀ ਹੋਇਆ ਸੀ, ਤੂੰ ਤਾਂ ਹਫ਼ਤੇ ਬਾਅਦ ਹੀ ਦੇਣ ਆ ਗਿਆ, ਦਸੀ ਲਾ ਕੇ। ਦਸੀ ਲਾਈ ਸੀ?
ਹਾਂ ਬਾਈ।
ਪਰ ਇਹਨਾਂ ਲੋਕਾਂ ਦਾ ਕੀ ਕਰੀਏ ਯਾਰ?
ਇਹਨਾਂ ਲੋਕਾਂ ਦਾ ਕੀ ਕਰਨਾ ਯਾਰ ਬਾਈ, ਮੇਰੇ ਤਾਂ ਆਪਦੇ ਦਿਹਾੜੀ ਦੇ ਨਹੀਂ ਮਿਲੇ।
ਜੀ ਬਾਈ ਜੀ, ਸਾਡਾ ਇਹ ਵੀਡੀਓ ਬਣਾਉਣ ਦਾ ਮਤਲਬ ਨਾ ਤਾਂ ਗੁਰਦੁਆਰੇ ਦੀ ਸੇਵਾ ਨੂੰ ਮਾੜਾ ਕਹਿਣਾ ਵਾ, ਨਾ ਕਿਸੇ ਨੂੰ ਐ ਭੰਡਣਾ। ਅਸੀਂ ਉਹਨਾਂ ਬੰਦਿਆਂ ਦੀ ਗੱਲ ਕਰਦੇ ਆ ਜਿਹੜੇ ਗੁਰਦੁਆਰੇ ਸੇਵਾ ਤਾਂ ਕਰਦੇ ਆ, ਪਰ ਗਰੀਬਾਂ ਦਾ ਪੈਸਾ ਨਹੀਂ ਦਿੰਦੇ ਗੇ, ਹੱਕ ਮਾਰਦੇ ਆ। ਹੁੰਦੇ ਏਦਾਂ ਦੇ ਬੰਦੇ ਬਹੁਤ।
ਸਾਰੇ ਨਹੀਂ ਹੁੰਦੇ।
ਅਸੀਂ ਸਭ ਨੂੰ ਨਹੀਂ ਮਾੜਾ ਕਹਿੰਦੇ ਗੇ।
ਪਰ ਬਹੁਤੇ ਲੋਕ ਇਹੋ ਜਿਹੇ ਆ ਜਿਨ੍ਹਾਂ ਨੇ ਦਿਹਾੜੀਆਂ ਨਹੀਂ ਦਿੱਤੀਆਂ ਮਜ਼ਦੂਰਾਂ ਦੀਆਂ ਤੇ ਗੁਰਦੁਆਰਿਆਂ ਦੇ ਵਿੱਚ ਗੱਟੇ ਗੱਟੇ ਖੰਡ ਦੇ ਦਿੰਦੇ ਆ। ਸਾਰੇ ਨਹੀਂ, ਮੈਂ ਫੇਰ ਕਹਿਣਾ, ਕੁਝ ਕੁ। ਹਾਂਜੀ।
ਜਾਂ ਲੰਗਰ ਲਾਉਂਦੇ ਆ।
ਹਾਂ, ਲੰਗਰ ਲਾਉਂਦੇ ਆ ਤੇ ਪਰ ਜਿਹੜੇ ਦੁਕਾਨਦਾਰ ਤੋਂ ਲਿਜਾ ਕੇ ਲੰਗਰ ਲਾਉਂਦੇ ਆ, ਮੈਨੂੰ ਬੜੇ ਫੋਨ ਆਉਂਦੇ ਆ ਲੋਕਾਂ ਦੇ, ਦੁਕਾਨਦਾਰਾਂ ਦੇ, ਵੀ ਆਹ ਕਨਸੈਪਟ ਤੇ ਵੀਡੀਓ ਬਣਾ, ਸਾਡੇ ਪੈਸੇ ਨਹੀਂ ਦਿੰਦੇ। ਇੱਕ ਬੰਦਾ ਗਰੀਬ ਆ, ਉਹਦੇ ਕੋਲੇ ਪੈਸਾ ਹੈ ਨਹੀਂ, ਉਹ ਪੈਸੇ ਮਾਰ ਗਿਆ ਦੁਕਾਨਦਾਰ ਦੇ, ਸਰਜੂ, ਉਹਦੇ ਹਾਲਾਤ ਉਹੋ ਜਿਹੇ ਆ। ਇੱਕ ਬੰਦੇ ਕੋਲੇ ਸਭ ਕੁਛ ਆ, ਗੱਡੀਆਂ ਕਢਾਈ ਜਾਂਦਾ, ਟਰੈਕਟਰ ਕਢਾਈ ਜਾਂਦਾ, ਸਭ ਕੁਛ ਕਰੀ ਜਾਂਦਾ, ਉਹ ਬੰਦਾ ਪੈਸੇ ਨਹੀਂ ਦੇ ਰਿਹਾ। ਠੀਕ ਆ? ਇਸ ਕਰਕੇ ਬਈ ਜਿਹਦੇ ਪੈਸੇ ਦੇਣੇ ਨਾ, ਪਹਿਲਾਂ ਉਹ ਦਿਆ ਕਰੋ। ਤੁਹਾਨੂੰ 2-2 ਸਾਲ ਹੋ ਗਏ ਬੰਦਿਆਂ ਨੂੰ ਮੈਸੇਜ ਪਾਉਂਦਿਆਂ ਨੂੰ, ਬਾਈ ਜੀ ਤੁਸੀਂ ਫਲਾਣੇ ਥਾਂ ਲੰਗਰ ਦੇ ਨਾ ਮੇਰੇ ਤੋਂ ਠੰਡੇ ਲੈ ਗਏ ਸੀ, ਫਲਾਣੇ ਦਾ ਤੁਸੀਂ ਆਹ ਚੀਜ਼ ਲੈ ਗਏ ਸੀ, ਤੇ ਬਈ ਪੈਸੇ ਦੇ ਕੇ ਜਾਓ। ਇਹ ਉਹਨਾਂ ਬੰਦਿਆਂ ਵਾਸਤੇ ਆ। ਬਾਕੀ ਗੁਰੂ ਘਰ ਪ੍ਰਤੀ ਸਾਡੀ ਜਿਹੜੀ ਸ਼ਰਧਾ ਵਾ, ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਆ ਵੀ ਅਸੀਂ ਕਿਵੇਂ ਗੁਰੂ ਘਰ ਨੂੰ ਮੰਨਦੇ ਆ, ਸਾਨੂੰ ਦੱਸਣ ਦੀ ਲੋੜ ਨਹੀਂ। ਧੰਨਵਾਦ ਜੀ, ਵੀਡੀਓ ਸ਼ੇਅਰ ਕਰੋ, ਇਹੋ ਜਿਹੇ ਲੋਕਾਂ ਤੱਕ ਪਹੁੰਚਾਓ, ਸ਼ਾਇਦ ਇਹਨਾਂ ਨੂੰ ਅਕਲ ਆਵੇ।